ਉਹ ਜਦੋਂ ਗਿਆ ਵਾ, ਉੱਥੇ ਖੱਡਾ ਬਣਿਆ ਸੀ, ਉੱਥੇ ਖੱਡਾ ਬਣਿਆ ਸੀ, ਅਗਲਾ ਚੱਕਾ ਖੱਡੇ ਦੇ ਵਿੱਚ ਡਿੱਗ ਪਿਆ।
ਸਾਰੀ ਸਰਕਾਰ ਨੇ ਪੈਸੇ ਲੁੱਟ ਲਏ ਸਾਰੇ ਮੁੰਡੇ। ਅਸੀਂ ਵੋਟਾਂ ਨਾਲ ਪਾਉਂਦੇ।
ਜਦੋਂ ਅਗਲਾ ਖੱਡੇ 'ਚ ਡਿੱਗਾ ਵਾ ਤੇ ਉਹ ਮੁੰਡਾ ਜਿਹੜਾ ਪਿਛਲਾ ਵਾ, ਉਹ ਬੁੜਕਿਆ ਵਾ।
ਸਾਡਾ ਮੁੰਡਾ ਮਰ ਗਿਆ, ਹੋਰ ਨੇ ਪਤਾ ਨੀ
ਅਸੀਂ ਧੰਨਵਾਦ, ਉਹ ਸ਼ੁਕਰਗੁਜ਼ਾਰ ਉਹਦੇ ਮਾਲਕ ਦੇ ਆ ਵੀ ਜਿਨ੍ਹਾਂ ਨੇ ਇੱਕ ਜੀ ਸਾਡਾ ਬਚਾਤਾ ਜੀ। ਉਹ ਵੀ ਹਲਾਰਾ ਵੱਜਦਾ ਤੇ ਉਹ ਛੱਪੜ ਵੱਲ ਨੂੰ ਚੱਲ ਜਾਂਦਾ ਤੇ ਉਹ ਵੀ ਜਾਂਦਾ ਰਹਿਣਾ।
ਤੋ ਇਹ ਆਪਣੀ ਮਾਤਾ ਨੂੰ ਲੈਣ ਵਾਸਤੇ ਕੁੜੀ ਨੂੰ ਜਾ ਰਿਹਾ ਹੈ। ਅੱਗੇ ਛੱਪੜ ਸੀ, ਉਹ ਛੱਪੜ ਬਹੁਤ ਪਾਣੀ ਸੀ, ਬਾਰਿਸ਼ ਦੇ ਨਾਲ ਪੂਰਾ ਟੱਕਿਆ ਪਿਆ। ਉਹਨੂੰ ਬੱਚੇ ਨੂੰ ਪਤਾ ਨਹੀਂ ਲੱਗਾ ਹੋ ਜਾਂ ਤੇ ਉਹ ਬੱਚਾ ਖੱਡਾ ਅੱਗੇ ਗਿਆ, ਖੱਡੇ ਦੇ ਵਿੱਚ ਉਹ ਮੋਟਰਸਾਈਕਲ ਵੱਜਾ, ਉਹ ਡਿੱਗ ਪਿਆ। ਇਹ ਪਾਸੇ ਦੋ ਮੁੰਡੇ ਸੀਗੇ, ਇੱਕ ਇਹ ਪਾਸੇ ਡਿੱਗ ਪਿਆ। ਜਿਹੜਾ ਇਹ ਪਾਸੇ ਡਿੱਗਾ ਉਹ ਮਰ ਗਿਆ, ਜਿਹੜਾ ਇੱਧਰ ਡਿੱਗਾ ਉਹ ਨਹੀਂ। ਬਹੁਤ ਧੱਕਾ ਸਾਡੇ ਨਾਲ ਹੋਇਆ, ਸਾਨੂੰ ਇਨਸਾਫ਼ ਮਿਲਣਾ ਚਾਹੀਦਾ।
ਕਿੰਨੇ ਸਾਲ ਦੀ ਉਮਰ ਸੀ ਬੱਚੇ?
ਸਾਰਾ।
18 ਸਾਲ ਦੀ।
ਮੇਰੇ ਘਰ ਦਾ ਵਾਕਿਆ, ਮੇਰੇ ਪਰਿਵਾਰ ਦਾ ਵਾਕਿਆ, ਮੇਰਾ ਇਹ ਭਤੀਜਾ ਵਾ ਜਿਹਦੇ ਬੇਟੇ ਦੇ ਨਾਲ ਇਹ ਵਾਰਦਾਤ ਹੋਈ ਆ। ਤੇ ਵਾਰਦਾਤ ਜਿਹੜੀ ਹੋਈ ਆ, ਇਹ ਇਕੱਲੇ ਮੇਰੇ ਮਤਲਬ ਪਰਿਵਾਰ ਵਾਸਤੇ ਨਹੀਂ ਆ। ਉੱਥੇ ਸਕੂਲ ਆ, ਇੱਕ ਪ੍ਰਾਇਮਰੀ ਸਕੂਲ ਹੈ, ਇੱਕ 10ਵੀਂ ਦਾ ਸਕੂਲ ਆ। ਉਹ ਰਾਹ ਜਿਹਦੇ ਦੇ ਵਿੱਚ ਵਾਰਦਾਤ ਹੋਈ ਹੈ ਉਸ ਮੁੰਡੇ ਦੀ, ਉਹ ਰਾਹ ਜਾਂਦਾ ਉਹਨਾਂ ਸਕੂਲਾਂ ਨੂੰ। ਅਸੀਂ ਇਹ ਚਾਹ ਰਹੇ ਹਾਂ ਵੀ ਜਿਹੜਾ ਮਤਲਬ ਕਾਰੋਬਾਰ ਆ, ਜਿਹੜਾ ਜਿਸ ਤਰ੍ਹਾਂ ਸਰਕਾਰਾਂ ਨੇ ਕੱਢੀਆਂ ਨੇ ਸਹੂਲਤਾਂ ਵੀ ਇਹ ਜਿਹੜੇ ਛੱਪੜ ਨੇ ਇਹਨਾਂ ਨੂੰ ਸਹੀ ਕੀਤਾ ਜਾਵੇ, ਇਹਨਾਂ ਦੇ ਜਿਹੜੇ ਕਾਰੋਬਾਰ ਨੇ ਉਹ ਇਹਨਾਂ ਨੂੰ ਦਿੱਤੇ ਜਾਣ, ਗਰੀਬ ਲੋਕ ਜਿਹੜੇ ਨੇ ਆਪਣੀ ਰੋਟੀ ਦਾ ਇੰਤਜ਼ਾਮ ਕਰ ਸਕਣ। ਉਹੋ ਜਿਹਾ ਸਾਨੂੰ ਉਹਦੇ ਵਿੱਚ ਕੁਛ ਵੀ ਨਹੀਂ ਨਜ਼ਰ ਆਉਣ ਡਿਆ। ਸਾਨੂੰ ਇਹ ਨਜ਼ਰ ਆਉਣ ਡਿਆ ਵਾ ਵੀ ਇਹ ਜਿਸ ਤਰ੍ਹਾਂ ਅੱਜ ਸਾਡੇ ਨਾਲ ਇਹ ਘਟਨਾ ਹੋ ਗਈ ਆ ਵੀ ਉੱਥੇ ਪੰਚਾਇਤਾਂ ਨੇ ਪੁੱਟਿਆ ਉਹ ਛੱਪੜ ਜਿਹਦੇ ਵਿੱਚ ਬੱਚਾ ਸਾਡਾ ਗਿਆ ਆਪਣੀ ਮਾਤਾ ਨੂੰ ਲੈਣ। ਮਾਤਾ ਨੂੰ ਕਿੱਦਾਂ ਲੈਣ ਗਿਆ ਜੀ? ਉਹ ਕੰਮ ਤੇ ਗਿਆ ਸੀ, ਕੰਮ ਤੇ ਗਿਆ ਸੀ, ਕੰਮ ਤੇ ਗਿਆ ਸੀ।
ਜਾਂਦੇ ਭਾਜੀ ਜਾਂਦੇ ਟੋਏ ਪੁੱਟੇ ਆ, ਉਹਨਾਂ ਕੋਲੋਂ ਪੈਸੇ, ਸਾਰੇ ਪੈਸੇ ਖਾ ਗਏ ਪੰਚਾਇਤ ਵਾਲੇ।
ਉਹਦੀ ਮੰਮਾ ਜਿਹੜੀ ਸੀ ਉਹ ਆਪਣੇ ਪੇਕੇ ਗਈ ਸੀ, ਉਹਦੀ ਭੈਣ ਦੀ ਕੋਈ ਮਤਲਬ ਪ੍ਰੋਬਲਮ ਸੀ, ਠੀਕ ਨਹੀਂ ਸੀ, ਉਹਦੇ ਕੋਲ ਗਈ ਸੀ, ਉਹਦੇ ਕੋਲ ਗਈ ਸੀ।
ਸਾਡੇ ਬੱਚੇ ਸਕੂਲੇ ਜਾਂਦੇ ਆ, ਮਰ ਗਏ ਲੋਕ।
ਤੇ ਜਿਹੜਾ ਆਪਣਾ ਉਹ ਬੇਟਾ ਸੀ, ਜਦੋਂ ਕੰਮ ਕਰਕੇ ਆਇਆ ਘਰੋਂ, ਕੰਮ ਕਰਕੇ ਆਇਆ ਤੇ ਉਹਨੇ ਆਣ ਕੇ ਤੇ ਵੇਖਿਆ ਵੀ ਕੋਈ ਰੋਟੀ ਰਾਟੀ ਦਾ ਇੰਤਜ਼ਾਮ ਤੇ ਕੋਈ ਹੈ ਨਹੀਂ, ਕਿਉਂਕਿ ਉਹਦੀਆਂ ਭੈਣਾਂ ਘਰ ਸੀ।
ਇੰਨੀ ਬੋਲਣੀ ਨਾ ਮੇਰੇ ਹੱਥਾਂ 'ਚ ਬੋਲਣੀ, ਬੱਚਾ ਸਾਡਾ।
ਭੈਣਾਂ ਆਪਣੇ 'ਚ ਜਿੱਦਬਾਜ਼ੀ ਕੋਈ ਕਰਨ ਲੱਗ ਪਈਆਂ। ਉਹ ਜਿੱਦਬਾਜ਼ੀ ਕਰਨ ਕਰਕੇ ਉਹਨਾਂ ਰੋਟੀ ਨਾ ਪਕਾਈ ਤੇ ਉਹਨੂੰ ਕਿਤੇ ਭੁੱਖ ਲੱਗੀ, ਉਹਨੇ ਚੁੱਕ ਆਪਣੀ ਮੰਮੀ ਨੂੰ ਫੋਨ ਲਾਇਆ। ਉਹਨੇ ਮੰਮੀ ਨੂੰ ਜਦੋਂ ਫੋਨ ਲਾਇਆ ਤਾਂ ਉਹਨੇ ਮੰਮੀ ਨੂੰ ਆਂਦਾ ਵੀ ਮੰਮੀ, ਮੈਂ ਇੱਥੇ ਕੰਮ ਤੋਂ ਆਇਆ ਤੇ ਵੀ ਇਹਨਾਂ ਨੇ ਰੋਟੀ ਨਹੀਂ ਪਕਾਈ ਤੇ ਮੈਂ ਭੁੱਖਾ ਬੈਠਾ, ਤੂੰ ਇੱਥੇ ਜਾ ਕੇ ਬੈਠੀ। ਉਹਨੇ ਆਪਣੀ ਪ੍ਰੋਬਲਮ ਦੱਸੀ, ਪੁੱਤ ਆਹ ਗੱਲ ਆ, ਮੇਰਾ ਬੱਚਾ ਜਿਹੜਾ ਵਾ ਉਹ ਮੈਂ ਤੇਰੀ ਮਾਸੀ ਜਿਹੜੀ ਉਹ ਠੀਕ ਨਹੀਂ ਆ ਤੇ ਮੈਨੂੰ ਇਹਨਾਂ ਨੇ ਵੀਰ ਹੋਰਾਂ ਨੇ ਦੱਸਿਆ ਸੀ ਤੇ ਮੈਂ ਉਹਦਾ ਪਤਾ ਕਰਨਾ ਹੈ। ਤੇ ਉਹ ਆਂਦੇ ਵੀ ਚਲੋ ਕੋਈ ਨਹੀਂ, ਜੇ ਤੇ ਆਈ ਹਾਂ ਤੇ ਤੂੰ ਇਸ ਤਰ੍ਹਾਂ ਕਰ ਵੀ ਜੇ ਤੂੰ ਪੁੱਤ ਨਹੀਂ ਨਾ ਤੇਰਾ ਜੀ ਕਰਦਾ ਤੇ ਤੂੰ ਆ ਜਾ ਤੇ ਮੈਨੂੰ ਲੈ ਜਾਣ। ਉਹ ਲੈਣ ਗਿਆ ਵਾ, ਕਿਸੇ ਦਾ ਉਹਨੇ ਮੋਟਰਸਾਈਕਲ ਮੰਗਿਆ, ਕਿਸੇ ਦਾ ਮੋਟਰਸਾਈਕਲ ਮੰਗ ਕੇ ਜਿਹਦੇ ਨਾਲ ਕੰਮ ਤੇ ਨਾਲ ਮੁੰਡੇ ਦੇ ਨਾਲ ਜਾਂਦਾ ਸੀ ਉਹਨਾਂ ਦਾ ਹੀ ਮੋਟਰਸਾਈਕਲ ਲਿਆ। ਇੱਕ ਆਪਣੇ ਉਹਨੇ ਚਾਚੇ ਦੇ ਮੁੰਡੇ ਨੂੰ ਨਾਲ ਲਿਆ। ਉਹ ਜਦੋਂ ਉਹਨੂੰ ਲੈਣ ਗਏ ਨੇ ਆਪਣੇ ਛੱਕਿਆਂ ਵਾਲੀ ਕੋਟਲੀ ਗੁਰੂ ਬਾਗ ਦੇ ਅਗਲੇ ਬੰਨੇ, ਜਦੋਂ ਉਹਨਾਂ ਨੂੰ ਲੈਣ ਜਾ ਰਹੇ ਸੀ ਤੇ ਉਹ ਰਾਹ ਦੇ ਵਿੱਚ ਸਾਡੇ ਉੱਧਰ ਵੀ ਸਕੂਲ ਦਾ ਆਪਣਾ ਛੱਪੜਿਆ ਤੇ ਉੱਧਰ ਵੀ ਛੱਪੜਿਆ, ਵਿੱਚ ਛੱਪੜ ਦੇ ਰਸਤਾ ਜਾਂਦਾ, ਸੜਕ ਜਾਂਦੀ ਪੱਕੀ। ਉਹ ਤਿੰਨਾਂ ਚੋਂ ਪਿੰਡਾਂ ਨੂੰ ਮੇਲ ਕਰਦੀ ਹੈ ਜੀ। ਭੋਲੇ ਵਾਲੀ ਨੂੰ ਵੀ ਕਰ ਜਾਂਦੀ ਹੈ ਘੁੰਮ ਕੇ, ਆਪਣੇ ਕਿਆਂਪੁਰ ਨੂੰ ਵੀ ਕਰ ਜਾਂਦੀ ਹੈ, ਇਹਨੂੰ ਗੁਰੂ ਕਾ ਬਾਗ ਸੈਂਸਰਾ ਵੀ ਕਰ ਜਾਂਦੀ ਹੈ। ਉੱਧਰ ਨੂੰ ਜਾਂਦੇ ਸੀ, ਇਹਨਾਂ ਜਾਣਾ ਸੀ ਕੋਟਲੀ, ਕੋਟਲੀ ਜਾਣਾ ਸੀ। ਉਹ ਜਦੋਂ ਜਾ ਰਹੇ ਨੇ ਤੇ ਉਹਦੇ ਬੱਚੇ ਨੂੰ ਉਸ ਵਕਤ ਉਹ ਜਿਹੜਾ ਲਾਂਘਾ ਸੀ ਰੋਜ਼ ਦੇਣ ਵਾਲਾ, ਉਹ ਉਹਦੇ ਦਿਮਾਗ ਚੋਂ ਨਿਕਲ ਗਿਆ। ਉਹ ਉੱਥੇ ਖੱਡਾ ਬਣਿਆ ਜਿੱਥੋਂ ਉੱਥੋਂ ਨਿਕਲ ਕੇ ਜਾਂਦਾ ਰਿਹਾ, ਉੱਥੋਂ ਰਾਹ ਬਣਿਆ, ਉੱਥੋਂ ਰਾਹ ਬਣਿਆ ਵਾ। ਉਹ ਜਿਹੜਾ ਰਾਹ ਬਣਿਆ ਉਸ ਤਰ੍ਹਾਂ ਹੀ ਟਰਾਲੀਆਂ ਚੜ੍ਹਦੀਆਂ ਸੀ, ਉਸ ਰਾਹ ਹੀ ਉਹ ਸਾਰਾ ਕੁਝ ਜਾਂਦਾ ਸੀ।
ਭਾਜੀ, ਮੁੰਡਾ ਸਾਡਾ ਮਰ ਗਿਆ ਵਾ।
ਤੇ ਉਹ ਜਦੋਂ ਗਿਆ ਵਾ, ਉੱਥੇ ਖੱਡਾ ਬਣਿਆ ਸੀ, ਉੱਥੇ ਖੱਡਾ ਬਣਿਆ ਸੀ, ਅਗਲਾ ਚੱਕਾ ਖੱਡੇ ਦੇ ਵਿੱਚ ਡਿੱਗ ਪਿਆ।
ਸਾਰੀ ਸਾਰੀ ਸਰਕਾਰ ਨੇ ਪੈਸੇ ਲੁੱਟ ਲਏ ਸਾਰੇ ਮੁੰਡੇ। ਅਸੀਂ ਵੋਟਾਂ ਨਾਲ ਪਾਉਂਦੇ।
ਜਦੋਂ ਅਗਲਾ ਖੱਡੇ 'ਚ ਡਿੱਗਾ ਵਾ ਤੇ ਉਹ ਮੁੰਡਾ ਜਿਹੜਾ ਪਿਛਲਾ ਵਾ ਬੁੜਕਿਆ ਵਾ।
ਸਾਡਾ ਮੁੰਡਾ ਮਰ ਗਿਆ, ਹੋਰ ਸਾਲ ਨੇ ਪਤਾ ਨਹੀਂ ਕਿੰਨੀ ਕਮਾਈ ਕਰ ਲੈਣੀ।
ਅਸੀਂ ਧੰਨਵਾਦ, ਉਹ ਸ਼ੁਕਰਗੁਜ਼ਾਰ ਉਹਦੇ ਮਾਲਕ ਦੇ ਆ ਵੀ ਜਿਨ੍ਹਾਂ ਨੇ ਇੱਕ ਜੀ ਸਾਡਾ ਬਚਾਤਾ। ਜੇ ਉਹ ਵੀ ਹਲਾਰਾ ਵੱਜਦਾ ਤੇ ਉਹ ਛੱਪੜ ਵੱਲ ਨੂੰ ਚੱਲ ਜਾਂਦਾ ਤੇ ਉਹ ਵੀ ਜਾਂਦਾ ਰਹਿਣਾ, ਉਹ ਵੀ ਜਾਂਦਾ ਰਹਿਣਾ ਸੀ ਸਰ। ਤੇ ਸਾਡੀ ਮੰਗ ਸਰ ਇਹ ਆ ਵੀ ਵੇਖੋ, ਜਦੋਂ ਦੇ ਅਸੀਂ ਬੱਚੇ ਦੇ ਵਿੱਚ ਜੋ ਹੋ ਰਿਹਾ ਨਾ, ਅਜੇ ਤੱਕ ਸਾਡੇ ਜਿਹੜੇ ਅਧਿਕਾਰੀ ਵੱਡੇ ਨੇ, ਜਿਸ ਤਰ੍ਹਾਂ MLA ਸਾਹਿਬ, ਆਪਣੇ ਉਤਲੇ ਅਫਸਰ, ਉਹਨਾਂ ਦਾ ਕੋਈ ਵੀ ਨੁਮਾਇੰਦਾ ਸਾਡੇ ਕੋਲ ਨਹੀਂ ਆਇਆ ਵੀ ਗਰੀਬਾਂ ਦੇ ਨਾਲ ਧੱਕਾ ਹੋ ਰਿਹਾ ਤੇ ਇਹਨਾਂ ਨੂੰ ਇਨਸਾਫ ਮਿਲੇ।
ਹੁਣ ਕੀ ਮੰਗ ਹੈ ਪ੍ਰਸ਼ਾਸਨ?
ਅਸੀਂ ਇਹ ਚਾਹ ਰਹੇ ਹਾਂ ਕਿ ਜਿਹੜੇ ਸਾਡੇ ਪਿੰਡ ਨੇ, ਜਿਹੜਾ ਪਿੰਡ ਦਾ ਉਹ ਸਾਡਾ ਵਿਕਾਸ ਜਿਹੜਾ ਪਾਣੀ ਖਰਾਬ ਕਰਦਾ, ਉਸ ਪਾਣੀ ਦੇ ਉੱਤੇ ਵੀ ਰੁਕਾਵਟ ਪਾਈ ਜਾਵੇ।
ਤੋ ਇਹ ਆਪਣੀ ਮਾਤਾ ਨੂੰ ਲੈਣ ਵਾਸਤੇ ਕੋਟਲੀ ਨੂੰ ਜਾ ਰਿਹਾ ਹੈ। ਅੱਗੇ ਛੱਪੜ ਸੀ, ਉਹ ਛੱਪੜ ਬਹੁਤ ਪਾਣੀ ਸੀ, ਬਾਰਿਸ਼ ਦੇ ਨਾਲ ਪੂਰਾ ਡੱਕਿਆ ਪਿਆ ਹੈ। ਉਹਨੂੰ ਬੱਚੇ ਨੂੰ ਪਤਾ ਨਹੀਂ ਲੱਗਾ ਹੋ ਜਾਂ ਤੇ ਉਹ ਬੱਚਾ ਖੱਡਾ ਅੱਗੇ ਗਿਆ, ਖੱਡੇ ਦੇ ਵਿੱਚ ਉਹ ਮੋਟਰਸਾਈਕਲ ਵੱਜਾ, ਉਹ ਡਿੱਗ ਪਿਆ। ਇਹ ਪਾਸੇ ਦੋ ਮੁੰਡੇ ਸੀਗੇ, ਇੱਕ ਇਸ ਪਾਸੇ ਡਿੱਗ ਪਿਆ। ਜਿਹੜਾ ਇਹ ਪਾਸੇ ਡਿੱਗਾ ਉਹ ਬਚ ਗਿਆ, ਜਿਹੜਾ ਇੱਧਰ ਡਿੱਗਾ ਉਹ ਨਹੀਂ ਬਚਿਆ। ਉਹਨੂੰ ਉਹਦੀ ਫਿਰ ਅਸੀਂ ਪੋਸਟ ਮਾਸਟਰ ਵਾਸਤੇ ਅਸੀਂ ਇੱਥੇ ਆਏ ਹਾਂ।
ਕਿੰਨੇ ਘੰਟੇ ਬਾਅਦ ਜਿਹੜੀ ਲਾਸ਼ ਜਿਹੜੀ ਉਹ ਮਿਲੀ ਹੈ?
ਲਾਸ਼ ਸਾਨੂੰ ਮਿਲੀ ਸੀ 6:30 ਵਜੇ।
ਕਿੰਨੇ ਵਜੇ ਦੀ ਇਹ ਘਟਨਾ, ਕਿੰਨੇ ਵਜੇ ਡੁੱਬਾ ਸੀ?
ਇਹ 9 ਵਜੇ ਰਾਤ ਦੇ ਡੁੱਬਾ।
ਅਗਲੇ ਦਿਨ ਸਵੇਰੇ 6 ਵਜੇ ਲਾਸ਼ ਮਿਲੀ।
6 ਵਜੇ ਮੈਂ ਰਾਤ ਮਿਲੀ, ਕੱਲ੍ਹ ਮਿਲੀ।
ਤੇ ਜਿਹੜੇ ਗੋਤਾਖੋਰ ਸੀ ਉਹ ਪ੍ਰਸ਼ਾਸਨ ਵੱਲੋਂ ਲਿਆਂਦੇ ਗਏ ਜਾਂ ਫਿਰ ਤੁਸੀਂ ਆਪ?
ਇਹ ਪ੍ਰਸ਼ਾਸਨ ਵੱਲੋਂ ਆਏ, ਪ੍ਰਸ਼ਾਸਨ ਵੱਲੋਂ ਆਏ।
ਕੀ ਮੰਗ ਕਰਦੇ ਜੇ ਸਰਕਾਰਾਂ ਕੋਲ?
ਸਰਕਾਰਾਂ ਦਾ ਇਹ ਮੰਗ ਕਰਨੇ ਵੀ ਸਾਨੂੰ ਇਨਸਾਫ ਮਿਲੇ, ਸਾਡਾ ਬੱਚਾ ਹੀ ਨੌਜਵਾਨ, ਬਹੁਤ ਧੱਕਾ ਸਾਡੇ ਨਾਲ ਹੋਇਆ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿੰਨੇ ਸਾਲ ਦੀ ਉਮਰ ਸੀ ਬੱਚੇ ਦੀ?
ਸਾਰਾ
18 ਸਾਲ ਦੀ ਉਮਰ।
ਮਹਿਲਾ ਵਾਲੇ ਤੋਂ ਆਉਂਦੀ ਹੈ।
ਹਾਂਜੀ, ਕੀ ਮਾਮਲਾ ਜੀ?
ਮਾਮਲਾ ਡੁੱਬ ਕੇ ਮਰਿਆ।
ਕਿੱਦਾਂ, ਕੀ ਮਸਲਾ ਕੀ ਹੈ, ਕਿਵੇਂ ਡੁੱਬਿਆ ਉਹ?
ਮੋਟਰਸਾਈਕਲ ਤੇ ਆਉਂਦੇ ਮੀਂਹ ਦਾ ਪਾਣੀ ਸੀ, ਪਾਣੀ ਦੇ ਮੋਟਰਸਾਈਕਲ ਤਿਲਕ ਗਿਆ, ਇਹਨੇ ਵੇਖਿਆ ਨਹੀਂ, ਉਹ ਸੱਪਰ ਹੀ ਸੱਪਰ ਦੇ ਵਿੱਚ।
ਦੱਸਿਆ ਜਾ ਰਿਹਾ ਕਿ ਦੋ ਪਾਸੇ ਛੱਪੜਿਆ।
ਸੱਪਰ ਹੈਗਾ, ਹਾਂਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਹਾਂਜੀ, ਪੁਲਿਸ ਨੇ ਕਾਰਵਾਈ ਕਰਤੀ 173 ਦੀ।
ਇਹਦੀ ਕੀਤੀ ਜੀ?
ਪੁਲਿਸ ਨੇ ਕਾਰਵਾਈ ਕਰਤੀ ਵੀ।
174 ਦੀ ਕਾਰਵਾਈ ਕੀਤੀ ਗਈ।
ਹਾਂਜੀ।
ਠੀਕ ਹੈ ਜੀ।